ਮੈਂ ਗੁਰੂ ਦੀ ਹਜ਼ੂਰੀ 'ਚ ਗੱਲ ਕਹਿ ਰਿਹਾ ਜੇ, ਕੱਲ ਦੀ ਗੱਲ ਜੇ, ਮੇਰਾ ਨਹਿਰ ਤੇ ਘਰ ਹੈ। ਪਰਲੇ ਪਾਸੋਂ ਗੱਡੀ ਆਈ, ਦਾੜ੍ਹਾ ਮੂੰਹ ਤੇ, ਸਿਰ ਤੇ ਪੱਗ, ਨਾਲ ਕੋਈ ਔਰਤ ਤੇ ਅੱਠ ਨਾਰੀਅਲ ਜਿਨ੍ਹਾਂ ਦੇ ਨਾਲ ਲਾਲ ਰੰਗ ਦਾ ਤਾਗਾ ਬੱਧਾ ਸੀ ਤੇ ਨਹਿਰ 'ਚ ਰੋੜ੍ਹ ਕੇ ਚਲੇ ਗਏ। ਇਹ ਕੱਲ ਦੀ ਗੱਲ ਜੇ 2 ਵਜੇ ਦੀ। ਉੱਥੇ ਇੱਕ ਬ੍ਰਾਹਮਣ ਭਰਾ ਆਉਂਦਾ, ਬੜਾ ਮੇਰਾ ਮਿੱਤਰ, ਅਸੀਂ ਰੋਜ਼ ਇਕੱਠੇ ਰਹਿੰਦੇ ਆਂ। ਤੇ ਮੈਨੂੰ ਕਹਿੰਦਾ, ਗਿਆਨੀ ਜੀ, ਵੇਖ ਲਓ ਤੁਹਾਡੀ ਭਾਈਚਾਰੇ ਦੀ ਕਰਤੂਤ। ਇਹ ਕੱਲ ਦੀ ਗੱਲ ਜੇ, ਪਰਸੋਂ ਦੀ ਨਹੀਂ, ਕੱਲ ਦੀ ਗੱਲ। ਅੱਠ ਨਾਰੀਅਲ ਗੱਡੀ 'ਚ ਆਇਆ ਤੇ ਮੂੰਹ ਤੇ ਦਾੜ੍ਹਾ, ਸਿਰ ਤੇ ਪੱਗ, ਪਰ ਯਾਦ ਰੱਖਿਆ ਜੇ, ਪਰਮੇਸ਼ਰ ਤੇ ਭੁੱਲਿਆਂ ਵਾਪਨ ਵਿਆਪਨ ਸਭੇ ਰੋਗ। ਇਹ ਆਪਾਂ ਵਾਹਿਗੁਰੂ ਨੂੰ ਭੁੱਲ ਗਏ ਤਾਂ ਪਰੇਸ਼ਾਨੀਆਂ ਨੇ। ਸਗਨ ਅਪਸਗਨ ਤਿਸ ਕੋ ਲੱਗੇ ਜੇ ਚੀਤ ਨਾ ਆਵੇ। ਇਹ ਸਗਨ ਤੇ ਬਸਗਨ ਉਹਨਾਂ ਨੂੰ ਨੇ ਜਿਹੜੇ ਵਾਹਿਗੁਰੂ ਨੂੰ ਭੁੱਲ ਗਏ। ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਸਿੱਖੋ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਜੋ ਗੁਰੂ ਕੀ ਬਾਣੀ ਕਹਿੰਦੀ ਹੈ ਨਾ, ਜੇ ਮੰਨੇਗਾ ਤੇ ਤੇਰੀ ਕਲਿਆਣ ਕਰ ਦੇਗੀ।